ਮੀਂਹ ਨੇ ਕਈ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ, ਪਰ ਕਈ ਲੋਕਾਂ ਦੇ ਲਈ ਇਹ ਮੀਂਹ ਕਹਿਰ ਬਣ ਕੇ ਆ ਵਰਿਆ। ਦਰਅਸਲ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਸੰਗਰੂਰ ਜ਼ਿਲ੍ਹੇ ਦੇ ਸੁਨਾਮ ਦੀਆਂ, ਜਿੱਥੇ ਬੇਔਲਾਦ ਪਤੀ ਪਤਨੀ ਦੇ ਉੱਤੇ ਜਿਹੜੀ ਆ ਛੱਤ ਡਿੱਗ ਜਾਂਦੀ ਹੈ। ਸੁੱਤੇ ਪਏ ਸੀ ਤਾਂ ਚੁਬਾਰੇ ਦੀ ਛੱਤ ਡਿੱਗ ਜਾਂਦੀ ਹੈ, ਜਿਸ ਕਰਕੇ ਦੋਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਕੇ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਪਰਿਵਾਰ ਦੇ ਵੱਲੋਂ ਆਰਥਿਕ ਸਹਾਇਤਾ ਵੀ ਮੰਗੀ ਗਈ। ਦੂਜੇ ਪਾਸੇ ਤਸਵੀਰਾਂ ਤਰਨਤਾਰਨ ਤੋਂ ਵੀ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਰ ਰਾਤ ਇੱਕ ਮਕਾਨ ਦੀ ਅਚਾਨਕ ਮੀਂਹ ਪੈਣ ਦੇ ਨਾਲ ਛੱਤ ਡਿੱਗ ਗਈ। ਅੱਧੀ ਦਰਜਨ ਦੇ ਕਰੀਬ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸਾਰਾ ਪਰਿਵਾਰ ਗਰੀਬ ਪਰਿਵਾਰ ਹੈ। ਕਿਹਾ ਜਾ ਰਿਹਾ ਹੈ ਕਿ ਬੀਤੀ ਦੇਰ ਸ਼ਾਮ ਨੂੰ ਮੀਂਹ ਪੈਣ ਕਾਰਨ ਤੜਕੇਸਾਰ ਪੁਰਾਣਾ ਪੁਰਾਣੇ ਸਮੇਂ ਤੋਂ ਬਣੇ ਮ- ਮਕਾਨ ਦੀ ਜਿਹੜੀ ਆ ਛੱਤ ਡਿੱਗਣ ਦੇ ਨਾਲ ਕਈ ਜਿਹੜੇ ਆ ਪਰਿਵਾਰ ਦੇ ਜੀ ਹੇਠਾਂ ਦੱਬੇ ਗਏ। ਮਸਾਂ ਹੀ ਇਹਨਾਂ ਨੂੰ ਬਾਹਰ ਕੱਢਿਆ ਗਿਆ, ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ। ਪਿੰਡ ਦੇ ਲੋਕਾਂ ਦੇ ਵੱਲੋਂ ਇਸ ਪਰਿਵਾਰ ਦੇ ਲਈ ਮਦਦ ਦੀ ਗੁਹਾਰ ਲਗਾਈ ਗਈ।
ਰਾਤ ਨੂੰ ਜੀ ਇਹ ਸਾਢੇ ਦਸ ਵਜੇ ਦੇ ਕਰੀਬ, ਗਿਆਰਾਂ ਵਜੇ ਦੇ ਕਰੀਬ ਮਤਲਬ ਕਿ ਹਾਦਸਾ ਹੋਇਆ ਹੈਗਾ। ਜਦੋਂ ਬਿਜਲੀ ਚਮਕੀ ਹੈਗਾ, ਮਤਲਬ ਕਿ ਇੱਕਦਮ ਮੀਂਹ ਆਇਆ, ਹਨੇਰੀ ਆਈ ਹੈਗੀ, ਲਾਈਟ ਚਲੀ ਗਈ। ਉਹ ਇੱਕਦਮ ਅਸੀਂ ਨੀਚੇ ਸੀਗੇ, ਮੇਰੀ ਜਠਾਣੀ ਲੱਗਦੀ ਸੀ ਜਿਵੇਂ, ਮਤਲਬ ਉਹ ਇੱਕਦਮ ਖੜਕਾ ਹੋਇਆ, ਸਾਨੂੰ ਉਦੋਂ ਪਤਾ ਲੱਗਿਆ ਵੀ ਛੱਤ ਡਿੱਗ ਗਈ। ਇੱਕਦਮ ਸਾਰੇ ਇਕੱਠੇ ਹੋ ਗਏ ਔਰ ਇੱਕਦਮ ਸਾਰੇ ਉੱਪਰ ਆ ਕੇ ਸਾਰਿਆਂ ਨੂੰ ਕੱਢਿਆ ਹੈਗਾ।
ਕਿੰਨੇ ਜਣੇ ਸੀ?
ਇਹ ਦੋ ਜਣੇ ਸੀ ਜੀ।
ਤੇ ਕਿਵੇਂ ਨੇ ਹੁਣ, ਸੱਟਾਂ ਸੁੱਟਾਂ ਕਿੰਨੀਆਂ ਕੁ ਲੱਗੀਆਂ ਨੇ?
ਅ, ਸੱਟਾਂ ਲੱਗੀਆਂ ਜੀ, ਅੰਦਰੂਨੀ ਸੱਟਾਂ ਲੱਗੀਆਂ ਔਰ ਸਿਰ 'ਚ ਖੂਨ ਵੀ ਆਇਆ, ਅੱਠ ਨੌ ਟਾਂਕੇ ਆਏ ਨੇ ਸਿਰ 'ਚ ਔਰ ਇਹ ਇੱਕ ਦੇ ਤਾਂ ਹੱਡੀ ਵੀ ਕਰੈਕ ਹੋ ਗਈ ਹੱਥ ਦੀ, ਲੱਤਾਂ ਦੇ ਸੱਟ ਵੱਜੀਆਂ।
ਤੇ ਕਿੰਨੇ ਕੁ ਵੀ ਆਪਣਾ ਵੀ ਜ਼ਿਆਦਾ ਗੰਭੀਰ ਹਾਲਤ ਹੈ?
ਜ਼ਿਆਦਾ ਗੰਭੀਰ ਨੇ ਜੀ।
ਅੱਛਾ, ਦੋਨੋਂ ਹੀ?
ਹਾਂਜੀ।
ਹੈ ਕੌਣ ਨੇ ਦੋਨੋਂ?
ਮੇਰੇ ਜੇਠ ਜਠਾਣੀ ਨੇ ਜੀ।
ਇਹ ਕੀ ਨਾ ਕੀ?
ਇਹ ਲਾ ਹਾਂਜੀ, ਮਰਾਰੀ ਲਾਲ ਜੀ, ਇੱਕ ਮ- ਸੀਤੋ ਦੇਵੀ। ਉਹਨਾਂ ਦਾ ਕੁਛ ਨਾ ਕੁਛ ਕਰੇ ਬਸ ਇਹਨਾਂ ਨੂੰ ਇਹੀ ਅ, ਦੇ ਦੇ ਵੀ ਹਾਂ ਡੇਢ ਦੋ ਲੱਖ ਰੁਪਇਆ ਆਪਣਾ ਇਨਸਾਫ ਕਰੇ ਵੀ ਬੰਦਾ ਵੀ ਕੁਛ ਤਾਂ ਕਰ ਸਕਦਾ, ਗਰੀਬ ਬੰਦਾ ਘਰ ਨਹੀਂ ਬਣਾ ਸਕਦਾ ਹੈਗਾ। ਇਹ ਦੋਨੇ ਲਾਚਾਰ ਨੇਗੇ, ਮੈਂ ਹੀ ਇਹਨਾਂ ਦੀ ਸੇਵਾ ਕਰਦੀ ਹਾਂ, ਮੈਂ ਹੀ ਅੱਗੇ ਜਾ ਕੇ ਕਰੂੰਗੀ।
ਤੁਹਾਡੇ ਤੁਸੀਂ ਕਿੱਥੇ ਨੀਚੇ ਰਹਿੰਦੇ ਤੇ ਇਹ ਉੱਪਰ ਰਹਿੰਦੇ ਸੀ?
ਨੀਚੇ ਰਹਿੰਦੇ ਹਾਂ ਜੀ। ਹਾਂਜੀ।
ਮੈਂ ਤੁਹਾਨੂੰ ਤਾਂ ਨਾਲ ਦੀ ਨਾਲ ਪਤਾ ਲੱਗ ਗਿਆ ਸੀ ਜਦੋਂ
ਸਾਨੂੰ ਨਾਲ ਦੀ ਨਾਲ ਪਤਾ ਲੱਗ ਗਿਆ, ਨਾਲ ਦੀ ਨਾਲ ਮੇਰੇ ਤਾਂ ਘਬਰਾਹਟ ਹੋ ਗਈ, ਉੱਪਰ ਨਾਲ ਦੀ ਨਾਲ ਚੜ੍ਹਨ ਲੱਗੀ। ਸਾਰੇ ਬੱਚਿਆਂ ਨੇ ਮੈਨੂੰ ਕਿਹਾ ਵੀ ਨਹੀਂ ਤੁਸੀਂ ਨੀਚੇ ਖੜੋ, ਸਾਰੇ ਗਲੀ ਦੇ ਸਾਡੇ ਮੁੰਡੇ ਆ ਗਏ, ਸਾਡੇ ਮੁੰਡਿਆਂ ਨੇ ਉੱਪਰ ਸਾਰਿਆਂ ਨੂੰ ਕੱਢਿਆ ਹੈਗਾ।
ਵੀ ਬਚਤ ਰਹਿ ਗਈ ਤੁਹਾਡੇ ਵੀ ਤੁਹਾਡੇ।
ਹਾਂਜੀ, ਬੱਚਤ ਰਹਿ ਗਈ ਬਸ। ਐ ਵੀ ਪਿਛਲੇ ਦੋ ਤਿੰਨ ਸਾਲ ਹੋ ਗਏ, ਉਹ ਹਾਦਸਾ ਨਹੀਂ ਬੀਤਿਆ ਹੈਗਾ। ਚਾਰ ਮੈਂਬਰ ਲਗਾਤਾਰ ਗਏ ਸੀਗੇ ਉੱਥੇ, ਸਾਰਾ ਇੰਨਾ ਪਰਿਵਾਰ ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀਗਾ ਸ਼ਮਸ਼ਾਨ ਘਾਟ 'ਚ, ਦੇਖਿਆ ਨਹੀਂ ਗਿਆ। ਪਰ ਪਰਮਾਤਮਾ ਨੇ ਇਹੋ ਜਿਹੀ ਸ਼ੁਕਰ ਬਣਾਈ, ਚਾਰ ਦੋ ਮੈਂਬਰ ਠੀਕ ਨੇ ਠਾ- ਸਾਡੇ। ਬਸ ਇਹੀ ਗੁੰਜਾਇਸ਼ ਵੀ ਸਾਡਾ ਮਾੜਾ ਜਿਹਾ ਘਰ ਬਣਾਉਣ ਦੀ ਮਤਲਬ ਕਿ ਥੋੜ੍ਹੇ ਮੋਟੇ ਮਦਦ ਕੀਤੀ ਜਾਵੇ।
ਮੈਂ ਇਸ ਘਟਨਾ ਨੂੰ ਬਹੁਤ ਮੰਦਭਾਗੀ ਘਟਨਾ ਕਹੂੰਗਾ। ਇੱਕ ਤਰ੍ਹਾਂ ਦਾ ਬਹੁਤ ਬੜਾ ਐਕਸੀਡੈਂਟ ਹੋਇਆ ਇਹ ਕਿ ਇਸ ਗਰੀਬ ਬਸਤੀ ਦੇ ਵਿੱਚ ਪਹਿਲਾਂ ਚਾਰ ਮੌਤਾਂ ਹੋ ਚੁੱਕੀਆਂ ਛੱਤ ਗਿਰਨ ਕਾਰਨ ਹੀ, ਅਤੇ ਬਹੁਤ ਨੁਕਸਾਨ ਹੋਇਆ, ਜਾਨੀ ਮਾਲ ਦਾ ਨੁਕਸਾਨ ਹੋਇਆ। ਇਹ ਨੁਕਸਾਨ ਵੀ ਬਹੁਤ ਭੈੜਾ ਨੁਕਸਾਨ ਹੋਇਆ, ਦੋਨੋਂ ਜਾਨਾਂ ਤੋਂ ਬਚ ਗਏ। ਅਤੇ ਸਰਕਾਰ ਮੂਹਰੇ ਅਪੀਲ ਹੈ, ਸਾਡੇ ਮੰਤਰੀ ਸਾਹਿਬ ਨੂੰ ਵੀ ਅਪੀਲ ਹੈ ਵੀ ਜਲਦ ਤੋਂ ਜਲਦ ਆ ਕਰਕੇ ਇਹਨਾਂ ਦੇ ਜਿੰਨਾ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਬਹੁਤ ਗਰੀਬ ਪਰਿਵਾਰ ਨੇ ਜੀ, ਇਸ ਬਸਤੀ ਦੇ ਵਿੱਚ ਬਹੁਤ ਘੱਟ ਲੋਕ ਆ ਕੇ ਰਾਜੀ ਨੇ। ਅਤੇ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ ਵੀ ਕਿ ਇਹਨਾਂ ਦੇ ਲਾਚਾਰ ਨੇ, ਬਹੁਤ ਗਰੀਬ ਨੇ, ਹੱਦੋਂ ਵੱਧ ਗਰੀਬ ਨੇ ਅਤੇ ਇਸ ਤੋਂ ਗਰੀਬ ਮੁਹੱਲੇ 'ਚ ਕੋਈ ਬੰਦਾ ਹੈ ਹੀ ਨਹੀਂ, ਅਤੇ ਇਹਨਾਂ ਦੀ ਮਦਦ ਕੀਤੀ ਜਾਵੇ ਸਰ।
ਵੀ ਲਾਚਾਰ ਨਾ ਔਲਾਦ ਹੈ ਨਾ ਹੋਰ।
ਇਹ ਡਿੱਗਾ ਆ, ਚਾਰ ਕੁ ਵਜੇ ਦੀ ਗੱਲ ਹੈ, ਤੇ ਉਦੋਂ ਡਿੱਗਾ ਆ ਤੇ ਲੋਕਾਂ ਨੇ ਭੱਜ ਨੱਠ ਕੇ ਆ ਕੇ ਤੇ ਇਹੋ ਹੀ ਸਿਰਫ ਬਚੀ ਆ ਤੇ ਭੈਣ ਸਾਡੀ, ਤੇ ਮੁੜ ਕੇ ਕੱਢਿਆ ਸਾਰਿਆਂ ਨੇ, ਭੱਜ ਨੱਠ ਕੇ ਸਾਰਿਆਂ ਨੇ
ਇਹਨਾਂ ਵਿਚਾਰਿਆਂ ਨੇ ਹਸਪੀਟਲ ਸੁੱਟਿਆ ਇਹਨਾਂ ਨੇ।
ਤੇ ਅੰਮ੍ਰਿਤਸਰ ਇੱਥੇ ਲੈ ਗਏ, ਹਸਪਤਾਲ ਖੜੇ ਆ, ਹਸਪਤਾਲ ਵਾਲਿਆਂ ਜਵਾਬ ਦੇ ਦਿੱਤਾ ਤੇ ਅੰਮ੍ਰਿਤਸਰ ਲੈ ਗਏ ਆ।
ਆਂਦਾ ਨੇ ਕੋਲ
ਕਿੰਨੇ ਜਣੇ ਆ?
ਇਹ ਹੈਗੇ ਸੱਤ ਅੱਠ ਅੱਠ ਕੁ ਜਣੇ ਹੈਗੇ ਆ।
ਇਹਨਾਂ ਵਿਚਾਰਿਆਂ ਨੇ ਸੁੱਟਿਆ ਗਈ ਆਇਆ ਨੇ ਵਿਚਾਰਿਆਂ ਸਾਰੇ ਭੈਣ ਭਰਾਵਾਂ ਨੇ।
ਇਹ ਕਾਰਨ ਕੀ ਹੋਇਆ ਵੀ ਕਿ ਛੱਤ ਗਲੀ ਪਹਿਲਾਂ ਕਿ ਵਾ?
ਛੱਤ ਇਸ ਤਰ੍ਹਾਂ ਹੀ, ਇਹ ਡਾਟ ਹੀ,
ਮੈਂ ਕੱਢਿਆ ਸਾਡੇ ਮੈਂ ਕੱਢਿਆ ਨਹੀਂ
ਅੱਛਾ ਜੀ।
ਉਹ ਡਾਟ ਕਿਹੜੀ ਆ, ਉਹ ਗਾਡਰ ਗਿਆ ਗਲ ਤੇ ਉਹ ਡਿੱਗ ਪਿਆ।
ਇਹ ਮੀਂਹ ਮੂੰਹ ਦੇ ਕਾਰਨ ਕਿ ਵੈਸੇ?
ਮੀਂਹ ਕਰਕੇ।
ਕੀ ਮੰਗ ਕਰਦੇ ਹੋਣਾ ਮਹੱਲੇ ਦੀ?
ਮਹੱਲੇ ਦੇ ਇਹ ਕਰਦੇ ਆ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਇਹਨਾਂ ਦਾ ਕੋਠਾ ਪਾਇਆ ਜਾਵੇ।
ਇਹ ਕਿੰਨੇ ਜਣੇ ਟੋਟਲ ਜਿਹੜੇ ਫਟ ਰਹੇ, ਕੌਣ ਕੌਣ ਸੀ ਇੱਥੇ ਘਰ 'ਚ?
ਛੇ।
ਛੇ ਜਾਣੇ ਆ, ਛੇ ਜਾਣੇ ਆ।
ਚਾਰ ਬੱਚੇ ਤੇ ਦੋ ਜੀ ਆਪ।
ਤੇ ਦੋ ਦੇ ਉਹ ਉਹਦਾ ਸਾਲਾ ਨਹੀਂ?
ਆਹੋ, ਛੇ ਹੋ ਗਏ ਨਾ ਟੋਟਲ।
ਉਹ ਅੱਠ ਜਾਣੇ ਹੋ ਗਏ।
ਇਹ ਗੱਲਬਾਤ ਜੀ, ਇਹ ਚਾਰ ਕੁ ਵਜੇ ਦੀ ਗੱਲ ਆ ਤੇ ਮਾਤਾ ਉੱਚੀ ਉੱਚੀ ਰੋਂਦੇ ਪਏ ਸੀ ਤੇ ਮੈਂ ਅਚਾਨਕ ਆਣ ਕੇ ਵੇਖਿਆ ਕਿ ਇਹਨਾਂ ਦੀ ਛੱਤ ਡਿੱਗੀ ਪਈ ਸੀ ਤੇ ਉਹ ਸਾਰੇ ਜੀ ਸੱਤ ਅੱਠ ਜਣੇ ਹੈਗੇ ਸੀ ਜਿਹੜੇ ਕਿ ਥੱਲੇ ਆਏ ਪਏ ਸੀ ਤੇ ਆਣ ਕੇ ਇਹਨਾਂ ਨੂੰ ਕੱਢਿਆ। ਫਿਰ ਮਹੱਲੇ ਵਾਲੇ ਆਏ, ਸਾਰਿਆਂ ਰਲ ਮਿਲ ਕੇ ਇਹਨਾਂ ਨੂੰ ਬਾਹਰ ਕੱਢਿਆ। ਬਾਅਦ ਵਿੱਚ ਸਿਵਲ ਹਸਪਤਾਲ ਤਰਨ ਤਾਰਨ ਖੜਿਆ ਗਿਆ ਆ ਤੇ ਉਹਨਾਂ ਨੇ ਜਵਾਬ ਦਿੱਤਾ, ਫਿਰ ਅੰਮ੍ਰਿਤਸਰ ਇਹਨਾਂ ਨੂੰ ਰੈਫਰ ਕਰਾਇਆ ਗਿਆ ਗੁਰੂ ਨਾਨਕ ਹਸਪੀਟਲ।
ਕਿੰਨੇ ਜਣੇ ਟੋਟਲ?
ਇਹ ਟੋਟਲ ਹੈਗੇ ਜੀ ਸੱਤ ਜਣੇ।
ਕੌਣ ਕੌਣ ਸੀ ਇਹ 'ਚ?
ਇਹਨਾਂ 'ਚ ਤਿੰਨ ਇਹਨਾਂ ਦੇ ਬੱਚੇ ਸੀ, ਦੋ ਜੀ ਆਪ ਸੀ ਤੇ ਇੱਕ ਇਹਨਾਂ ਦਾ ਮਾਮਾ ਜੀ ਸੀ ਤੇ ਕਾਫੀ ਸੱਟਾਂ ਲੱਗੀਆਂ ਇਹਨਾਂ ਦੇ, ਬਹੁਤ ਜ਼ਿਆਦਾ ਸੀਰੀਅਸ ਸੀ।
ਤੇ ਕਿੰਨੇ ਵਜੇ ਘਟਨਾ ਤੱਕੇ?
ਇਹ ਤੜਕੇ ਚਾਰ ਕੁ ਵਜੇ ਦੀ ਗੱਲ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਜੀ, ਗਰੀਬ ਪਰਿਵਾਰ ਹੈ, ਇਹਨਾਂ ਦੀ ਮਦਦ ਕੀਤੀ ਜਾਵੇ।
ਇਹ ਜਿਹੜੀ ਛੱਤ ਆ, ਮੀਂਹ ਦੇ ਕਾਰਨ ਡਿੱਗੀ ਕਿ ਵੈਸੇ ਡਿੱਗ ਪਈ ਹੈ?
ਕੋਠਾ ਪਾ।
ਹਾਂਜੀ, ਮੀਂਹ ਮੂੰਹ ਕਾਫੀ ਪੈ ਰਿਹਾ, ਇਸ ਕਰਕੇ ਡਿੱਗੀ ਹੈ, ਛੱਤ ਮਾੜੀ।
ਆਹ,
ਰਾਤ ਲੱਗਾ ਤੇ ਆਣ ਕੇ ਮੈਂ ਰੌਲਾ ਰੌਲਾ ਪਾਇਆ ਤੇ ਫਿਰ ਇਹਨਾਂ ਨੇ ਆਣ ਕੇ ਕੱਢਿਆ। ਇਹਨਾਂ ਸਾਰੀ ਦੁਨੀਆ ਸਾਰੇ ਆ ਗਏ ਸੀ ਤੇ ਉੱਚੀ ਉੱਚੀ ਮੈਂ ਮੈਂ ਭੱਜੀ ਫਿਰਦੀ ਹਾਂ ਤੇ ਨਿਆਣੇ ਥੱਲੇ ਆਏ।
ਅੱਛਾ।
ਆਹ।
ਇਹ ਕੌਣ ਕੌਣ ਫੱਟ ਰਿਹਾ ਇੱਥੇ?
ਇੱਕ ਮੈਂ ਬਚੀ ਹਾਂ, ਬਾਕੀਆਂ ਨੂੰ ਸੱਟਾਂ ਸੁੱਟਾਂ ਲੱਗ ਗਈਆਂ।
ਕਿੱਥੇ ਕੜੇ ਬਾਬਾ ਕੇ?
ਅਗਲੇ ਬੱਚੇ ਨਿੱਕੇ ਨਿੱਕੇ ਨਿੱਕੇ
ਕਿੰਨੇ ਹੀ?
ਹਾਂ, ਬ- ਚਾ- ਚਾਰ ਬੱਚੇ ਆ
ਕਿੰਨੇ ਬੱਚੇ ਆ?
ਹਾਂ।
ਤੇ ਚਾਰ ਜਣੇ ਉਹ ਆਪ ਆ।
ਪੰਜਾਬ ਦੇ ਵਿੱਚ ਪਏ ਮੀਂਹ ਨੇ ਕਈ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ, ਪਰ ਕਈ ਲੋਕਾਂ ਦੇ ਲਈ ਇਹ ਮੀਂਹ ਕਹਿਰ ਬਣ ਕੇ ਆ ਵਰਿਆ। ਦਰਅਸਲ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਸੰਗਰੂਰ ਜ਼ਿਲ੍ਹੇ ਦੇ ਸੁਨਾਮ ਦੀਆਂ।